ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ। Welcome back to new vlog. ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਵਲੌਗ ਦੀ। ਤੇ ਟਾਈਮ ਹੋ ਚੁੱਕਾ ਸਵੇਰ ਦਾ ਛੇ ਵੱਜ ਗਏ, ਛੇ ਵਜੇ ਦਾ, ਤੇ ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈ। ਪਤਾ ਨਹੀਂ ਮੈਂ ਟਾਈਮ ਪੁੱਛਣ ਦੱਸਣਾ ਹੁੰਦਾ ਤੁਹਾਨੂੰ, ਤੇ ਮੈਂ ਵੈਸੇ ਪਹਿਲਾਂ ਅਗਲੇ ਤੋਂ ਪੁੱਛਦੀ ਆ ਵੀ ਕਿੰਨਾ ਹੋ ਗਿਆ, ਫਿਰ ਮੈਂ ਤੁਹਾਨੂੰ ਦੱਸਦੀ ਆ। ਤੇ ਵੈਰੀ ਵੈਰੀ ਗੁੱਡ ਮਾਰਨਿੰਗ ਹੋ ਗਈ ਹੈ, ਤੇ ਪਰ ਮੇਰੀ ਅਜੇ ਗੁੱਡ ਮਾਰਨਿੰਗ ਜਿਹੜੀ ਹੈ ਨਾ ਅੱਜ ਬੜੀ ਔਖੀ ਚੜੀ। ਤੇ ਆ ਆਪਣੇ ਕਵਲ ਨੇ ਸਕੂਟੀ ਤੇ ਮੋਟਰਸਾਈਕਲ ਇੱਧਰ ਲਾਤੇ। ਹੁਣ ਤੁਸੀਂ ਕਹੋਗੇ ਕਿ ਤੁਹਾਡੇ ਘਰ ਦੋ ਦੋ ਵਹੀਕਲਸ ਕਿੱਦਾਂ ਵਾ? ਆ ਹੈਗਾ ਮੇਰੇ ਪੇਕਿਆਂ ਦਾ, ਤੇ ਉਹ ਵੀ ਹੀ ਉਹ ਸਾਡਾ, ਪਰ ਦਿੱਤਾ ਤੇ ਮੇਰੇ ਪੇਕਿਆਂ ਨੇ ਹੀ, ਹਨਾ ਕਵਲ? ਉਹ ਸਾਡਾ, ਪਰ ਦਿੱਤਾ ਤੇ ਮੇਰੇ ਪੇਕਿਆਂ ਨੇ ਹੀ। ਤੇ ਆਹ ਹੈ ਮੇਰੇ ਪੇਕਿਆਂ ਦਾ, ਆਹ ਤੇ ਹੈ ਹੀ ਆ ਨਾ। ਤੇ ਇੱਧਰ ਕਵਲ ਆਪਣੀ ਸਵੇਰੇ ਸਵੇਰੇ ਕੰਮ ਕਰਨ ਡਈ ਆ, ਸ਼ੁਰੂ ਹੋ ਗਈ ਆਪਦਾ। ਅੰਦਰਾਂ ਤੋਂ ਉਹਨੇ ਝਾੜੂ ਝੂੜੂ ਲਾ ਲਿਆ ਤੇ ਹੁਣ ਬਾਹਰੋਂ ਡਈ ਵਿਹੜਾ ਧੋਣ, ਕਿਉਂਕਿ ਬਾਹਰ ਨਾ ਲੋਕੀ, ਇੱਕ ਮਿੰਟ। ਤੇ ਲਓ ਜੀ, ਇੱਧਰ ਤੁਹਾਡੀ ਪਿਆਰੀ ਪਿਆਰੀ ਸੁਮਨ, ਇੱਧਰ ਤੁਹਾਡੀ ਪਿਆਰੀ ਪਿਆਰੀ ਸੁਮਨ। ਸਵੇਰੇ ਸਵੇਰੇ ਆਪਾਂ ਨਹਾ ਧੋ ਲਿਆ ਏ, ਕੰਮ ਕਾਰ ਕਰ ਲਏ ਆਪਾਂ, ਤੇ ਇੱਧਰ ਆਪਾਂ ਕੱਪੜੇ ਵੀ ਧੋ ਕੇ ਸੁੱਕਣੇ ਪਾਤੇ ਨੇ, ਜਿਹੜੇ ਕਿ ਦੋ ਕੁ ਹੱਥ ਨਾਲ ਧੋਣ ਵਾਲੇ ਸੀਗੇ, ਡੈਡੀ ਦੇ ਧੋਣੇ ਸੀ, ਤੇ ਮੈਂ ਕਿਹਾ ਚੱਲ ਆਪਣਾ ਵੀ ਸੂਟ ਨਾਲ ਦੀ ਨਾਲ ਇੱਕ ਮਾਰ ਹੀ ਦੇਵਾਂ। ਤੇ ਆਹ ਪਤਾ ਅੱਜ ਵਿਹੜਾ ਆਪਾਂ ਨੂੰ ਕਿਉਂ ਧੋਣਾ ਪੈਂਦਾ? ਕਿਉਂਕਿ ਬਾਹਰ ਨਾ ਲੋਕੀ ਲਾਉਂਦੇ ਆ ਪਰਾਲੀ ਨੂੰ ਅੱਗ, ਤੇ ਪਰਾਲੀ ਨੂੰ ਅੱਗ ਦਾ ਲਾਉਣ ਦਾ ਕਰਕੇ ਨਾ ਉਹ ਜਿਹੜਾ ਪਰਾਲੀ ਦੇ ਹੁੰਦੇ ਆ ਨਾ ਕੱਖ ਕੰਨ ਜੇ, ਉਹ ਉੱਡ ਉੱਡ ਕੇ ਸਵਾਹ ਜਿਹੀ ਘਰ ਨੂੰ ਆਉਂਦੀ ਹੈ। ਤੇ ਇਸ ਕਰਕੇ ਕਵਲ ਕਹਿੰਦੀ ਆ, ਕਵਲ ਨੇ ਫਿਰ ਝਾੜੂ ਲਾਉਣਾ ਪ੍ਰੈਫਰ ਨਹੀਂ ਕੀਤਾ। ਕਵਲ ਕਹਿੰਦੀ ਕਿ ਫਿਰ ਮੈਂ ਸਿੱਧਾ ਹੀ ਵਿਹੜਾ ਧੋ ਦਿੰਦੀ, ਵਿਹੜਾ ਹੀ ਧੋ ਦਿੰਦੀ। ਕਵਲ ਸੌਖਾ ਕੰਮ ਭਾਲਦੀ ਨਾ, ਔਖੇ ਕੰਮ ਘੱਟ ਹੀ ਕਰਦੀ ਹੁੰਦੀ ਆ। ਤੇ ਉਹ ਰਹਿ ਗਏ ਗਮਲੇ ਵਿੱਚ, ਤੇ ਉਹ ਡਸਟਬਿਨ ਦੇ ਵਾਲੇ ਗੈਟ ਅਪ, ਸਵੇਰੇ ਸਵੇਰੇ ਮੂਡ ਨਹੀਂ ਖਰਾਬ ਕਰਨੇ ਕਾ।
ਮੈਨੂੰ ਪਤਾ ਵਾ।
ਤੇ ਅੱਜ ਮੈਂ ਸਵੇਰੇ ਪਤਾ ਕਿੰਨੇ ਵਜੇ ਦੀ ਉੱਠੀ ਹਾਂ? ਤਿੰਨ ਵਜੇ ਦੀ ਉੱਠੀ ਹਾਂ। ਤੇ ਮੈਂ ਉੱਠ ਕੇ ਚਾਹ ਬਣਾ ਕੇ ਡੈਡੀ ਨੂੰ ਭੇਜ ਕੇ, ਤੇ ਮੈਂ ਸੋਚਿਆ ਕਿ ਮੈਂ ਨਾ ਕਵਲ ਜਦੋਂ ਆਊਗੀ ਤੇ ਮੈਂ ਫੇਰ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ।
ਉੱਠ ਕੇ ਕੀਤਾ ਕੀ? ਕੰਮ ਤੇ ਸਾਰਾ ਮੈਂ ਕਰ
ਮੈਂ ਕਿਹਾ ਕਵਲ ਕਿਉਂ ਕੀਤਾ, ਕਿਉਂ ਨਹੀਂ? ਕੁੜੀਏ ਚਾਹ ਧਰੀ, ਰੋਟੀ ਪਕਾ ਕੇ ਦਿੱਤੀ ਤੈਨੂੰ, ਚਾਹ
ਸਾੜ।
ਦਫਾਈ। ਤੇ ਮੈਂ ਸੋਚਿਆ ਸੀਗਾ ਕਿ ਜਦੋਂ ਕਵਲ ਆਊਗੀ ਉਦੋਂ ਮੈਂ ਇੱਕ ਅੱਧਾ ਘੰਟਾ ਸੌਂ ਲੂੰਗੀ, ਤੇ ਛੇ ਤੋਂ ਸੱਤ ਕੁ ਵਜੇ ਤੱਕ। ਤੇ ਪਰ ਬਾਅਦ ਵਿੱਚ ਮੈਂ ਫਿਰ ਉਹ ਪਲਾਨ ਕਰ ਦਿੱਤਾ ਕੈਂਸਲ। ਫਿਰ ਮੈਂ ਕਿਹਾ ਮਣਾ ਦਲਿੱਦਰ ਨੂੰ ਮਾਰ ਗੋਲੀ ਤੇ ਉੱਠ, ਨਹਾ ਧੋ, ਐ ਫਰੈਸ਼ ਹੋ। ਜਿੰਨੀ ਦੇਰ ਤੱਕ ਤੂੰ ਦਲਿੱਦਰ ਲਾਗੇ ਲਾਈ ਰੱਖੇਂਗਾ ਤੇ ਦਲਿੱਦਰ ਤੇਰੇ ਕੋਲ ਰਹੂਗਾ। ਤੇ
ਇਹਨਾਂ ਨੇ ਕੈਂਸਲ ਕਰਤਾ ਕਿਉਂਕਿ ਤੁਹਾਨੂੰ ਪਤਾ ਇਹਨਾਂ ਨੂੰ ਗੱਲ ਗੱਲ ਤੇ ਮੁੱਕਰਨ ਦੀ ਆਦਤ।
ਉਹ ਫਿਰ ਅਸੀਂ ਆਪਣੀ ਜ਼ੁਬਾਨ ਦੇ ਪੱਕੇ ਹੁੰਨੇ ਆ, ਨਹੀਂ ਹੁੰਨੇ ਆ? ਤੇ ਇਸ ਕਰਕੇ ਫਿਰ ਮੈਂ ਕਿਹਾ ਚੱਲ ਆਪਾਂ ਨਹਾ ਨੂੰ ਲਈਏ। ਤੇ ਇੱਧਰ ਆਪਣੀ ਸ਼ਨੋਈ ਮੈਡਮ ਸਵੇਰ ਇਹ ਵੀ ਮੇਰੇ ਨਾਲ ਦੀ ਉੱਠੀ ਸੀ ਤਿੰਨ ਵਜੇ ਦੀ। ਤੇ ਹੁਣ ਆਪਾਂ ਸਿਰ ਧੋਤਾ ਅੱਜ। ਅੱਜ ਆਪਾਂ ਜਾਣਾ ਸੀ ਕਿਤੇ ਵਾਂਢੇ, ਤੇ ਮੈਂ ਕਿਹਾ ਚਲੋ ਤਿਆਰੀ ਸ਼ਿਆਰੀ ਕਰਦੇ ਹਾਂ। ਜਾਣਾ ਤੇ ਜੇ ਸ਼ਾਮਾਂ ਨੂੰ ਆਪਾਂ ਪੰਜ ਛੇ ਵਜੇ, ਤੇ ਪਰ ਮੈਂ ਕਿ ਚਲੋ ਉੱਠੀਏ, ਨਹਾਈਏ ਧੋਈਏ, ਜਿਹੜੇ ਕੰਮ ਕਾਰ ਕਰਨ ਵਾਲੇ, ਕਿਉਂਕਿ ਘਰੇ ਆਪਾਂ ਕੰਮ ਕਾਰ ਤੇ ਕਰਨੇ ਹੀ ਪੈਣੇ ਆ ਸਾਰਾ ਦਿਨ ਘਰੇ। ਇਹ ਥੋੜ੍ਹੀ ਆ ਕਿ ਆਪਾਂ ਸਿੱਧਾ ਹੀ ਉੱਠ ਕੇ ਤੇ ਨਹਾ ਮੂੰਹ ਤੋਂ ਨਹਾ ਧੋ ਕੇ ਵਾਂਢੇ ਚੱਲ ਜਾਣਾ।
ਤੇ ਚਲੋ ਹੁਣ ਆਪਾਂ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ। ਹਰੇ ਹਰੇ। ਤੇ ਕਵਲ, ਤੈਨੂੰ ਸਾਡੀ ਪਾਰਟੀ ਕਿਹਨੇ ਦੇਣੀ ਆ? ਫੋਨ ਤੇ ਦੱਸਤਾ ਵੀ ਮੈਂ ਫੋਨ ਲੈ ਆਂਦਾ, ਤੇ ਪਾਰਟੀ ਕਿਹਨੇ ਦੇਣੀ ਆ? ਹੈਂ ਚਲਾਕੋ,
ਹਾਏ ਆਪਦਾ ਫੋਨਾਂ ਵਿਖਾਓ।
ਬੋਲ ਬੋਲ ਬੋਲ।
ਪਾਰਟੀਆਂ ਯਾਰ, ਤੁਹਾਨੂੰ ਇੰਨੀ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੀ ਕੁੜੀ ਨੂੰ ਫੋਨ ਮਿਲ ਗਿਆ।
ਮੈਨੂੰ ਤਾਂ ਬਹੁਤ ਖੁਸ਼ੀ, ਤਾਂ ਤੇ ਪਾਰਟੀ ਮੰਗਣ ਦੇ ਸੀ।
ਤੇ ਖੁਸ਼ੀ ਤੇ ਫਿਰ ਖੁਸ਼ੀ ਦੇ ਵਿੱਚ ਪਾਰਟੀ ਤੇ ਫਿਰ
ਹਾਂ, ਖੁਸ਼ੀ ਵਾਲਾ ਬੰਦਾ ਹੀ ਪਾਰਟੀ ਮੰਗਦਾ ਹੁੰਦਾ ਵਾ। ਲੱਗੀ ਸਮਝ?
ਪਾਰਟੀ ਤੇ ਫਿਰ ਯਾਰ ਉਹ ਫਾਰਮੈਲਿਟੀਆਂ ਹੀ ਹੋ ਜਾਂਦੀਆਂ।
ਫਾਰਮੈਲਟੀਆਂ ਹੁੰਦੀਆਂ ਏਦਾਂ ਹੀ ਆਂਦੇ ਹੁੰਦੇ, ਜਦੋਂ ਤੇਰੇ ਵਰਗਿਆਂ ਨੇ ਨਾ ਪਾਰਟੀਆਂ ਦੇਣੀਆਂ ਹਨਾ, ਤੇਰੇ ਵਰਗੇ ਏਦਾਂ ਹੀ ਆਂਦੇ ਹੁੰਦੇ ਜਿਨ੍ਹਾਂ ਨੇ ਚਾਰ ਪੈਸੇ।
ਆਪਣਾ ਰਿਲੇਸ਼ਨ ਫਾਰਮੈਲਿਟੀ ਵਾਲਾ, ਆਪਣਾ ਰਿਸ਼ਤਾ ਫਾਰਮੈਲਿਟੀ,
ਹਾਂ, ਕਿਉਂ ਨਹੀਂ ਹੈਗਾ, ਆਪਣੇ ਰਿਸ਼ਤੇ 'ਚ ਜ਼ਿਆਦਾ ਫਾਰਮੈਲਿਟੀ ਆਉਂਦੀ ਆ। ਚਲਾਕ ਵੱਡੀ ਤੂੰ।
ਤੁਹਾਨੂੰ ਪਤਾ ਆਪਣਾ ਰਿਸ਼ਤਾ ਫਾਰਮੈਲਿਟੀ ਵਾਲਾ ਨਹੀਂ ਹੈ।
ਕਿਉਂ ਨਹੀਂ? ਕੋਈ ਨੀ ਪੁੱਤ, ਮੇਰਾ ਵੀ ਬਰਥਡੇ ਆਉਣ ਵਾਲਾ, ਫਿਰ ਤੂੰ ਆਖੀ ਆਂਟੀ ਦੋ ਮੈਨੂੰ ਖਵਾਓ ਕੇਕ।
ਫੇਰ ਤੁਸੀਂ ਆਇਓ, ਫਿਰ ਮੈਂ ਤੁਹਾਨੂੰ ਉੱਥੋਂ ਆਪਣੇ ਵੱਲੋਂ ਕੁਛ ਨਾ ਕੁਛ ਵਧੀਆ ਖਵਾਉਂਗੀ।
ਫਿਰ ਮੇਰੇ ਬਰਥਡੇ ਤੇ? ਅੱਛਾ ਠੀਕ ਹੈ, ਮਤਲਬ ਕਿ ਮੇਰੇ ਬਰਥਡੇ ਤੇ ਟਰੀਟ ਤੇਰੇ ਵੱਲੋਂ। ਚੱਲ ਠੀਕ ਹੈ ਫਿਰ ਤੇ।
ਕੇਕ ਕੂਕ ਤੁਹਾਨੂੰ ਆਪ ਹੀ ਲਿਆਉਣਾ ਪੈਣਾ, ਉਹ ਨਹੀਂ ਉੱਥੇ ਹੁੰਦਾ,
ਇਹੋ ਜਿਹੇ ਯਾਰ ਤੇ ਫਿਰ ਮਿਲਦੇ ਰਹਿਣ।
ਉਹ ਨਹੀਂ ਉੱਥੇ ਹੁੰਦਾ, ਉਹ ਆਪ ਹੀ ਲਿਆਉਣਾ ਪੈਣਾ ਤੁਹਾਨੂੰ।
ਹੂੰ, ਠੀਕ ਹੈ, ਓਕੇ। ਸੋਚ ਰਹੀ ਹਾਂ ਮੈਂ ਕੀ ਪਲਾਨ ਕੀਤਾ ਜਾਵੇ।
ਬਾਕੀ ਜਦੋਂ
ਗਰੀਬ ਬੰਦਿਆਂ ਦੇ ਕੀ ਪਲਾਨ ਹੁੰਦੇ ਆ?
ਪਹਿਲਾਂ ਜਦੋਂ ਐਡਵਾਂਸ ਜ਼ਿਆਦਾ ਸੋਚਿਆ,
ਦੋ ਸੌ ਰੁਪਈਏ ਵਾਲਾ, ਗਰੀਬ ਬੰਦਿਆਂ ਨੇ ਦੋ ਸੌ ਰੁਪਈਏ ਵਾਲਾ ਕੇਕ ਕੱਟ ਲਿਆ, ਸੌ ਰੁਪਈਏ ਦੇ ਸਮੋਸੇ ਲਿਆ ਕੇ ਖਾ ਲਏ ਤੇ ਬਸ ਇਹ ਹੋ ਗਿਆ ਆਪਣਾ ਜਨਮ ਦਿਨ। ਹਨਾ, ਜਨਮ ਦਿਨ ਤੇ ਹੁੰਦੇ ਅੱਜ ਕੱਲ੍ਹ ਰਹੀਸਾਂ ਦੇ।
ਅਗਲੇ ਐਡਵਾਂਸ ਬਰਥਡੇ ਸੈਲੀਬ੍ਰੇਟ ਕਰਦੇ।
ਹਾਂ ਵੇ, ਉਹ ਮਹੀਨਾ ਇੱਕ ਮੈਂ ਕਈ ਸੈਲੀਬ੍ਰਿਟੀਆਂ ਦੇ ਵੇਖਨੀ ਹੈ ਨਾ, ਉਹ ਮਹੀਨਾ ਇੱਕ ਪੂਰਾ ਆਪਣਾ ਬਰਥਡੇ ਹੀ ਸੈਲੀਬ੍ਰੇਟ ਕਰਦੇ ਰਹਿੰਦੇ ਸੀ।
ਹੋਰ
ਪ੍ਰੈਪ ਪ੍ਰੈਪ ਸਟਾਰਟ ਕਰ ਦਿੰਦੇ ਸੀ ਉਹ ਮਹੀਨੇ ਦੀ ਸਟਾਰਟਿੰਗ ਤੋਂ ਹੀ। ਮੈਂ ਨੀ ਦੁਨੀਆ ਐਡਵਾਂਸ ਹੋਈ ਪਈ।
ਆਪਾਂ ਹੀ ਨਿਕੰਮੇ ਉੱਥੇ ਹੀ ਰਹਿ ਗਏ।
ਸਹੀ ਗੱਲ ਆ, ਸਾਡੀ ਨਾ ਤਰੱਕੀ ਹੋਈ ਤੇ ਨਾ ਕਿਸੇ ਨੇ ਹੋਣੀ ਦਿੱਤੀ। ਨਾ ਸਾਡੀ ਤਰੱਕੀ ਆ ਘਰਦਿਆਂ ਨੇ ਹੋਣ ਦਿੱਤੀ, ਨਾ ਸਾਡੀ ਤਰੱਕੀ ਬਾਹਰ ਦੇ ਹੋਣ ਦਿੱਤੀ।
ਸਹੀ ਗੱਲ। ਪਰ ਆਇਓ ਆਪਾਂ ਦੂਜਿਆਂ ਤੇ ਡਿਪੈਂਡ ਹੋ ਗਏ। ਪਰ ਆ ਜਾ।
ਸਹੀ ਗੱਲ। ਹੁਣ ਜਿੱਥੇ ਜਿੱਧਰ ਮੈਂ ਆ ਤੇ ਉੱਧਰ ਉੱਧਰ ਆ ਵਾ। ਜਹਾਂ ਤੁਮ ਵਹਾਂ ਮੈਂ। ਸੋਈ ਕਹਿੰਦੀ ਜਹਾਂ ਤੁਮ ਵਹਾਂ ਮੈਂ। ਸਤਿ ਸ਼੍ਰੀ ਅਕਾਲ ਜੀ। ਅੱਜ ਪ੍ਰਭ ਹੋਣਾ ਨੂੰ ਛੁੱਟੀ ਆ
ਤੈਨੂੰ ਵੀ ਖਾਇਆ ਹੈ?
ਕੌਣ?
ਤੈਨੂੰ ਨੀ ਮੈਂ ਖਾਇਆ ਹੈਗਾ।
ਪ੍ਰਭ ਨੂੰ ਮੈਂ ਤਾਈਓ ਉਠਾਇਆ, ਉਹਨੂੰ ਛੁੱਟੀ ਅੱਜ ਉਹਨਾਂ ਦੇ ਸਕੂਲੇ ਨਾ ਟੈਂਥ ਤੇ ਪਲੱਸ ਟੂ ਵਾਲੇ ਬੱਚਿਆਂ ਦੀ ਟਿਊਸ਼ਨ ਕਰਾਈਆਂ ਪੂਰੇ ਜ਼ਿਲ੍ਹੇ 'ਚ, ਰਿਜ਼ਲਟ ਵਧੀਆ ਆਇਆ ਤੇ ਕੁੜੀਆਂ ਦਾ ਤੇ ਉਹਨਾਂ ਉਹਨਾਂ ਨੂੰ ਬਹਾਨਾ ਚਾਹੀਦਾ ਕਿ ਕੋਈ ਛੁੱਟੀ ਕਰੀਏ ਤੇ ਉਹਨਾਂ ਦੀ ਖੁਸ਼ੀ ਦੇ ਵਿੱਚ ਉਹਨਾਂ ਨੇ ਅੱਜ ਬੱਚਿਆਂ ਨੂੰ ਛੁੱਟੀ ਕਰਤੀ ਆ। ਅੱਜ ਵੈਸੇ ਇਹਨਾਂ ਦਾ ਲਾਸਟ ਵਾਲਾ ਐਗਜ਼ਾਮ ਹੀ ਜਿਹੜਾ ਹੁਣ ਆਏ ਕਿ ਉਹ ਲਾਸਟ ਤੇ ਹੋਊਗਾ, ਪਤਾ ਨਹੀਂ ਹੁਣ ਪਰਸੋਂ ਹੋਵੇ ਕਿ ਨਾ ਪਰਸੋਂ ਹੋਵੇ ਜਾਂ ਫਿਰ ਲੱਗਦਾ ਸੀ।
ਬੰਦਾ ਪੁੱਛੇ ਕਿ ਬੱਚਿਆਂ ਦੇ ਪੇਪਰ ਜ਼ਰੂਰੀ ਹੈ ਕਿ ਛੁੱਟੀਆਂ?
ਉਹਨਾਂ ਨੂੰ ਤੁਸੀਂ ਉਹਨਾਂ ਦੀ ਕਲਾਸ 'ਚ ਕੋਈ ਪਾਰਟੀ ਦੇ ਦਿਓ। ਦਸ ਹੱਦ ਹੀ ਹੋ ਗਈ। ਮੈਨੂੰ ਸਕੂਲ ਵਾਲੇ ਵੀ ਬਹਾਨੇ ਹੀ ਲੱਭਦੇ ਰਹਿੰਦੇ ਛੁੱਟੀਆਂ ਕਰਨ ਦੇ। ਪਿਛਲਾ ਮਹੀਨਾ ਸਾਰਾ ਹੀ ਖਰਚੇ ਖਰਚੇ ਲੈਣ ਨੂੰ ਆਂਦੇ, ਇੱਕ ਰੁਪਈਆ ਫੀਸ ਦਾ ਨਹੀਂ ਸਾਡਾ।
ਉਹ ਤੇ ਸਾਡੇ ਜਵਾਕ
ਲੈ ਕੁੱਤਿਆਂ ਦੀ ਬਰਾ ਕੁੱਤਿਆਂ ਦੀ ਬਰਾ ਜਾਂਦੇ। ਕੀ ਹੋ ਗਿਆ? ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ,
ਤੇ ਕੀ ਹੋਇਆ ਤੁਹਾਨੂੰ, ਕਾਹਤੋਂ ਲੜੀ ਜਾਂਦੇ ਜੇ?
ਲੜਾਈ ਹੋ ਗਈ। ਵੇ ਕੀ ਗੱਲ ਹੈ? ਕਿਉਂ ਕਿਉਂ ਲੜੇ ਸੀ? ਕੀ ਹੋਇਆ ਤੁਹਾਨੂੰ?
ਜਾ ਤਾਂ ਨਹੀਂ ਦੱਸਣਾ ਤੇ ਦਫਾ।
ਪਤਾ ਕੁੜੀ ਪਿੱਛੇ ਲੜੀ।
ਤੂੰ ਕਿਉਂ ਜਾਣੀ ਨੀ ਬਾਹਰ?
ਨਹੀਂ,
ਸਾਡੇ ਘਰ ਦੀ ਇੱਜ਼ਤ ਆ।
ਲੜਾਈ ਹੋ ਗਈ ਬਾਹਰ ਕੁੱਤਿਆਂ ਦੀ। ਯਾਰ ਯਾਰ ਲੱਗੀ। ਹਾਂਜੀ, ਹਾਂ, ਨਹੀਂ ਨਹੀਂ।
ਇੰਟੈਲੀਜੈਂਟ ਜਾਵੇ
ਮਾਹੀ ਢਾਏ ਮੈਂ ਮੈਂ ਨਾ ਲੜੋ, ਉਹਦਾ ਕੁਛ ਨਹੀਂ ਜਾਣਾ, ਤੁਸੀਂ ਐਵੇਂ ਸਿਰ ਪੜਾਓਗੇ। ਫੇਰ ਲੱਗ ਪਈ, ਆਂਦੇ ਨਹੀਂ ਹਟਣਾ, ਇੱਥੇ ਘੁਮਾ ਦਿੱਤੀ, ਆਂਦੇ ਨਹੀਂ ਹਟਣਾ, ਹੱਥ ਚ ਹੱਥ ਮੂੜੀ ਤੇ ਜਾਣੀ ਨੀ। ਕਿੰਨਾ ਕਹਿੰਦੇ ਹੈ?
ਜਾ।
ਕੰਮ ਕਰੋ ਚੰਗੀ ਤਰ੍ਹਾਂ ਕਰੋ, ਨਹੀਂ ਤੇ ਨਾ ਕਰੋ।
ਮੈਂ ਨਹੀਂ ਕਰਦੀ।
ਉਹੀ ਤੇ ਕਹਿਣ ਡਈ ਹਾਂ,
ਚੰਗੀ ਤਰ੍ਹਾਂ ਨੀ ਕਰਨਾ ਮੈਂ ਛੱਡ ਦਊਂਗੀ।
ਉਹ ਤੇ ਗੱਲ ਹੈ। ਹਟੇ ਕਿ ਨਹੀਂ ਹਟ ਗਏ? ਹਟ ਗਏ।
ਮੰਨ ਲਈ ਤੁਹਾਡੀ।
ਸਤਿ ਸ਼੍ਰੀ ਅਕਾਲ।
ਇੱਕ ਵੇਖਣ ਦਿਆ ਜਿਹੜਾ ਆਪਣੀ ਕੁੜੀ ਨੂੰ ਪੈਂਦਾ ਹੁੰਦਾ।
ਇਹ ਵੀ ਹੁਣ ਜਾਵੇ, ਇਹ ਵੀ ਜਾਵੇ ਹੁਣ ਬਾਹਰ, ਬੜੀ ਛੇਤੀ ਅੰਦਰ ਬੈਠੀ ਡਰ ਕੇ ਹੁਣ। ਇਹਨੂੰ ਕੱਲ ਦੇ ਹੱਥ ਲੱਗੇ ਆ ਨਾ। ਅੱਛਾ ਅੱਛਾ, ਪਰਸੋਂ ਨਹੀਂ, ਕੱਲ ਮੈਡਮ, ਜਦੋਂ ਮੈਂ ਕੱਲ ਸਵੇਰੇ ਨਹਾਉਣ ਗਈ ਸੀ, ਬਾਹਰ ਦੇ ਗੇਟ ਅੱਗੇ ਜਾ ਕੇ ਬੈਠੀ ਬਾਅਦ ਵਿੱਚ।
ਪਰਸੋਂ। ਹਾਂ। ਆਹੋ, ਜਦ ਮੈਡਮ ਨੇ ਦੱਸਿਆ ਸੀ ਪਤਾ। ਆਹੋ।
ਕੀ ਹੋਇਆ ਸੀ? ਕੁੱਤਾ ਭੌਂਕਿਆ ਸੀ ਇਹਦੇ ਤੇ ਕਿ ਵੈਸੇ ਹੀ ਪਿਆ ਸੀ ਇਹਨੂੰ? ਮਤਲਬ ਕਿ ਪਿਆ ਸੀ।
ਇਹਨੂੰ ਪੈ ਗਿਆ ਸੀ। ਇਹਨੇ ਪਤਾ ਨੀ ਕੀ ਉਹਦੇ ਕੰਨ 'ਚ ਫੂਕ ਮਾਰੀ ਕਰ ਦਿੱਤੀ।
ਕੀ ਕਰ ਰਹੀ ਫੂਕ ਮਾਰੀ ਇਹਨੇ।
ਇਹਨੇ ਪਤਾ ਨਹੀਂ ਉਹਨੇ ਜਾ ਕੇ ਕਿਹੜੀ ਗੱਲ ਗਾਲ ਕੱਢੀ ਉਹਨੂੰ ਤੋਂ ਇਹਨੂੰ ਪੈ ਗਿਆ। ਉਹਨੂੰ ਹਣੀ ਛੇਤੀ ਜੀ ਮਾਰ ਕੇ ਵਿਖਾਉਂਦੀ ਸੀ ਵੀ ਇਹ ਘਰ ਦੀ ਮਾਲਕਣ ਮੈਂ ਆ ਤੇ ਦਫਾ ਹੋਏ ਤੂੰ ਬੂਹੇ ਗੜੀ ਆਉਣਾ ਨਹੀਂ ਚਾਹੀਦਾ।
ਫਿਰ ਉਹਨੇ ਤੇ ਫਿਰ ਕੀ ਆਂਦੇ,
ਉਹ ਆਂਦਾ ਰਾਤ ਦਾ ਸਾਡੇ ਨਹੀਂ ਆਂਦਾ ਰਾਤ ਦਾ ਸਾਡੇ ਤੋਂ ਕੌਣ ਮਾਲਕ।
ਉਹ ਫਿਰ ਕੀ ਆਂਦੇ ਹੁੰਦੇ ਆ, ਆਪਦੇ ਆਪਦੀਆਂ ਕਰਤੂਤਾਂ ਤੋਂ ਵੱਧ ਖਾਧੀਆਂ ਨੇ।
ਚਾਦਰ ਬਣਦੀ ਸੀ ਉਹਦੇ ਗੜੀ।
ਚਾਦਰ ਬਣਦੀ ਸੀ ਨਾ, ਉਹਨੇ ਚਤਰਾਈ ਕੱਢਤੀ।
ਆਂਦਾ ਸੋਹਣੀ ਆ ਤੇ ਮੈਨੂੰ ਕੁਝ ਨਹੀਂ ਕਹੇਂਗੀ ਜੇ ਮੈਂ ਕਾਲਾ ਵਾਂ।
ਆਹੋ, ਸਹੀ ਗੱਲ ਆ। ਜਾਂਦੀ ਵਾ ਤੁਹਾਡੀ, ਆ ਤੁਹਾਡੀ ਜਾਂਦੀ ਜੇ, ਜਾਂਦੀ ਜੇ ਮਟਕੋ। ਤੇ ਲੋ ਗਾਇਸ, ਕਵਲ ਹੁਣ ਆਪਣਾ ਕੰਮ ਕਰ ਲਈ ਤੇ ਆਪਣੀ ਮੈਨੂੰ ਲੱਗਦਾ ਨੌਂ ਮਿੰਟ ਦੀ ਆਪਣੀ ਵੀਡੀਓ ਇੱਦਾਂ ਹੀ ਬਣਦੀ ਹੈ। ਤੇ ਮਿਲਦੇ ਆ ਹੁਣ ਆਪਾਂ ਕੰਮ ਕਾਰ ਕਰ ਲਈਏ, ਥੋੜਾ ਜਿਹਾ ਰਹਿ ਗਿਆ, ਕਵਲ ਕਰ ਲਏ ਤੇ ਮੈਂ ਥੋੜਾ ਜਿਹਾ ਆਪਣਾ ਅੰਦਰੋਂ ਸਾਫ ਸਫਾਈ ਕਰ ਲਾਂ, ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ। ਲੋ ਜੀ, ਉਸ ਤੋਂ ਬਾਅਦ ਆਪਾਂ ਅੱਗੇ ਵਲੌਗ ਕੰਟੀਨਿਊ ਨਹੀਂ ਕਰ ਪਾਏ ਕਿਉਂਕਿ ਸਾਰਾ ਦਿਨ ਬਸ ਬਿਜ਼ੀ ਹਾਂ, ਕਿਉਂਕਿ ਜ- ਤੁਹਾਨੂੰ ਦੱਸਿਆ ਕਿ ਜਾਣਾ ਹੈਗਾ ਕਿਤੇ, ਤੇ ਇਸ ਕਰਕੇ ਕੱਪੜੇ ਪ੍ਰੈਸ ਕੀਤੇ, ਕੱਪੜੇ ਪ੍ਰੈਸ ਕਰਕੇ ਹੋਰ ਘਰ ਦੇ ਕੰਮ ਕਾਰ ਕੀਤੇ ਤੇ ਨਿੱਕੇ ਨਿੱਕੇ ਖਿਲਾਰੇ ਚੁੱਕੇ। ਲਾ ਖਿਲਾਰੇ ਚੁੱਕੇ ਤੋਂ ਬਾਅਦ ਦੋ ਘੰਟੇ ਆਪਾਂ ਦੁਪਹਿਰੇ ਸੌਂ ਗਏ ਤੇ ਫਿਰ ਆਪਾਂ ਪੰਜ ਛੇ ਵਜੇ ਜਿਹੜਾ ਉਹ ਰੈਡੀ ਹੋਣ ਲੱਗੇ। ਤੇ ਬਸ ਇਹੀ ਸੀਗੀ ਅੱਜ ਦੀ ਆਪਣੀ ਵੀਡੀਓ। ਤੁਸੀਂ ਦੱਸੋ ਤੁਹਾਨੂੰ ਅੱਜ ਦੀ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਤੇ ਮੈਂ ਸੱਚ ਜਦੋਂ ਦੇਖਿਆ ਕਿ ਮੈਂ ਹੁਣ ਵੀਡੀਓ ਐਡਿਟ ਕਰ ਰਹੀ ਹਾਂ ਤੇ ਮੈਂ ਵੇਖਿਆ ਕਿ ਮੈਂ ਵੀਡੀਓ ਦੀ ਐਂਡਿੰਗ ਤੇ ਕੀਤੀ ਨਹੀਂ, ਕਿ ਬਸ ਉੱਥੇ ਵਲੌਗ ਸ਼ੂਟ ਕਰਕੇ ਤੇ ਛੱਡਤਾ ਸੀਗਾ। ਤੇ ਫਿਰ ਮੈਂ ਕਿਹਾ ਚਲੋ ਹੁਣ ਮੈਂ ਐਂਡਿੰਗ ਵੀ ਕਰ ਲਾਂ ਤੇ ਤੁਹਾਡੇ ਲਈ ਵਲੌਗ ਜਿਹੜਾ ਵਾ ਉਹ ਐਡਿਟ ਕਰਕੇ ਤੁਹਾਨੂੰ ਸ਼ੇਅਰ ਵੀ ਕਰ ਦਈਏ। ਤੇ ਬਸ ਇਹੀ ਸੀਗੀ ਅੱਜ ਦੀ ਆਪਣੀ ਵੀਡੀਓ। ਤੁਸੀਂ ਦੱਸੋ ਤੁਹਾਨੂੰ ਅੱਜ ਦੀ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਅਗਰ ਵੀਡੀਓ ਥੋੜੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you so much for watching.